ਅੱਜ ਅਸੀਂ ਗੁਰਦਾਸਪੁਰ ਤੋਂ ਪਹੁੰਚੇ ਹਾਂ ਜੀ ਬਟਾਲਾ ਏਰੀਏ ਦੇ ਵਿੱਚ, ਅਲੀਵਾਲ ਤੋਂ ਅੱਗੇ ਪਿੰਡ ਜਾਂਗਲਾ। ਪਿੰਡ ਜਾਂਗਲਾ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ baba shri chand ji ਦਾ ਅਸਥਾਨ ਆ ਇੱਥੇ, ਤੇ ਉੱਥੇ ਪਹੁੰਚੇ ਹਾਂ ਅਸੀਂ। ਤੇ ਇਹ ਤਕਰੀਬਨ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਪਹੁੰਚ ਗਏ ਅਸੀਂ। ਇਹ ਪੈਂਦਾ ਵਾ ਜਾਂਗਲੇ 'ਚ। ਜਾਂਗਲਾ ਕਿਉਂ ਕਹਿੰਦੇ ਇਹਨੂੰ? ਜੰਗਲ ਦਾ ਏਰੀਆ ਸੀਗਾ ਉਸ ਵੇਲੇ। ਤੇ ਇਹ ਆ ਜੀ ਸਾਹਮਣੇ ਆ ਗਿਆ, ਚੱਲ ਕੇ ਅਲੀਵਾਲ ਤੋਂ ਸਾਹਮਣੇ ਆ ਗਿਆ ਜੀ। ਸਾਹਮਣੇ ਦੇਖੋ ਤੁਸੀਂ baba shri chand ji ਦਾ ਸਥਾਨ, ਤੇ ਬਹੁਤ ਵੱਡਾ ਸਥਾਨ ਆ। ਕੀ ਇਤਿਹਾਸ ਆ ਸਾਰਾ ਇਹ ਇਸ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਦੱਸਦਾ ਹੁਣ ਮੈਂ, ਤੁਹਾਨੂੰ ਅੰਦਰ ਜਾ ਕੇ ਪੂਰਾ ਦੱਸਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸੁਪੁੱਤਰ ਧੰਨ ਧੰਨ baba shri chand ji. ਇਹ ਸੀਰੀਜ਼ ਤੁਸੀਂ ਦੇਖ ਰਹੇ ਹੋ। ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀ ਵੇਰਕਾ ਬਾਈਪਾਸ ਤੇ ਜੋ ਇਤਿਹਾਸਕ ਗੁਰਦੁਆਰਾ ਸਾਹਿਬ ਆ ਧੰਨ ਧੰਨ ਸ਼੍ਰੀ baba shri chand ji ਦਾ। ਤੇ ਅੱਜ ਅਸੀਂ ਆਏ ਹਾਂ ਜਾਂਗਲਾ ਪਿੰਡ ਬਟਾਲਾ, ਜਿੱਥੇ ਜਹਾਂਗੀਰ ਰਾਜੇ ਦੇ ਆਉਣ ਦਾ ਜ਼ਿਕਰ ਵੀ ਹੁੰਦਾ baba shri chand ji ਕੋਲ। ਜਦੋਂ ਜਹਾਂਗੀਰ ਰਾਜੇ ਕੋਲ ਲਾਹੌਰ ਗਏ ਨੇ baba shri chand ji, ਤੇ ਉਹਨਾਂ ਦੇ ਪੁੱਤਰ ਦੀ ਮੌਤ ਹੋ ਗਈ ਸੀਗੀ ਤੇ ਉਹਨੂੰ ਜਿੰਦਾ ਕਰਨ ਤੋਂ ਬਾਅਦ ਬਾਬਾ ਜੀ ਅਲੋਪ ਹੋ ਗਏ। ਉਸ ਤੋਂ ਬਾਅਦ ਸਿੱਧਾਂ ਦੇ ਨਾਲ ਵੀ ਇੱਥੇ ਭਾਈ ਕਮਲੀਆ ਜੀ ਨੂੰ ਜਦੋਂ ਗਜਾ ਕਰਨ ਲਈ ਭੇਜਿਆ ਤਾਂ ਲਾਗੇ ਛਾਗੇ ਦੇ ਪਿੰਡ ਵਾਲਿਆਂ ਨੇ ਇਨਕਾਰ ਕਰ ਦਿੱਤਾ ਖਾਣਾ ਦੇਣ ਤੋਂ, ਤਾਂ ਉਹ ਪਿੰਡ ਉੱਜੜ ਗਿਆ ਸਿੱਧਾ।
ਉਸ ਤੋਂ ਬਾਅਦ
ਇੱਥੇ ਮਾਈ ਹਰੋ ਜੀ ਨੂੰ ਵਰ ਵੀ ਜਿਹੜਾ ਦਿੱਤਾ ਸੀਗਾ ਬਾਬਾ ਜੀ ਨੇ, baba shri chand ji ਨੇ, ਉਹ ਸਾਰਾ ਇਤਿਹਾਸ ਵੀ ਤੁਹਾਨੂੰ ਇਸ ਵੀਡੀਓ 'ਚ ਦੱਸਦੇ ਹਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ। baba shri chand ji ਦੀ ਸੀਰੀਜ਼ ਚੱਲਦੀ ਪਈ ਆ, ਹੋਰ ਵੀ ਹਲੇ ਵੀਡੀਓ ਤੁਹਾਨੂੰ ਦਿਖਾਵਾਂਗੇ। ਕਾਫੀ ਵੀਡੀਓ ਹੈਗੀਆਂ ਜਿਹੜੀ ਕਿ ਸਿਰਫ baba shri chand ji ਤੇ ਹੀ ਵੀਡੀਓ ਬਣਾ ਰਿਹਾ ਮੈਂ। ਤੇ ਅੱਜ ਇੱਥੇ ਆ ਕੇ ਮੈਂ ਸ਼ੁਰੂ ਕੀਤੀ ਹੈ ਵੀਡੀਓ। ਤੇ ਇਸ ਟਾਈਮ ਮੈਂ ਖੜ੍ਹਾ ਵਾਂ ਜਿੱਥੇ ਦੀਵਾਨ ਲੱਗਦਾ ਵਾ baba shri chand ji ਦੇ, ਤੇ ਇੱਥੇ ਪਾਰਕਿੰਗ ਕੀਤੀ ਆ।
ਗੁਰਦੁਆਰਾ ਸਾਹਿਬ ਦੇ ਸਾਹਮਣੇ ਪਾਰਕਿੰਗ ਕਰਕੇ ਮੋਟਰਸਾਈਕਲ ਤੇ ਫਿਰ ਹੁਣ ਅੰਦਰ ਜਾਵਾਂਗੇ। ਨਾਲੋਂ ਨਾਲ ਮੈਂ ਤੁਹਾਨੂੰ ਇਤਿਹਾਸ ਜਿਹੜਾ ਵਾ ਇਸ ਸਥਾਨ ਦਾ ਜਿਹੜਾ ਉਹ ਤੁਹਾਨੂੰ ਦੱਸ ਦਿੰਦਾ ਵਾ ਤੇ ਇਤਿਹਾਸ ਦੀ ਸਾਰੀ ਜਾਣਕਾਰੀ ਤੁਹਾਨੂੰ ਦਿੰਦਾ ਮੈਂ ਇੱਥੇ ਦੀ। ਇਹ ਅਸੀਂ ਬਾਈਕ ਖੜ੍ਹੀ ਕਰ ਲਈ ਹੈ ਤੇ ਹੁਣ ਚੱਲੇ ਹਾਂ। ਮੇਰੇ ਪਿੱਛੇ ਮੋਟਰਸਾਈਕਲ ਜਿਹੜਾ ਉਹ ਅਸੀਂ ਲਗਾ ਦਿੱਤਾ ਹੋਇਆ ਵਾ ਤੇ ਸਾਹਮਣੇ ਦੇਖ ਲਓ ਤੁਸੀਂ ਕਿੰਨੀ ਪੁਰਾਣੀ ਦਿੱਖ ਦਾ ਜਿਹੜਾ ਵਾ ਉਹ ਬਣਿਆ ਹੋਇਆ ਵਾ। ਧੰਨ ਧੰਨ ਸ਼੍ਰੀ baba shri chand ji, ਤਪ ਸਥਾਨ ਮੰਦਿਰ ਭਗਵਾਨ ਸ਼੍ਰੀ ਚੰਦ ਜੀ, ਉਦਾਸੀਨ ਆਸ਼ਰਮ ਨਾਨਕ ਚੱਕ। ਤੇ ਇੱਧਰੋਂ ਵੀ ਇੱਧਰ ਪਿੰਡ ਵਾ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਸ ਪਾਸੇ ਪਿੰਡ ਵਾ ਤੇ ਇੱਧਰੋਂ ਅਸੀਂ ਆਏ ਹਾਂ, ਇਸ ਪਾਸੇ ਬਾਹਰੋਂ ਆਏ ਹਾਂ ਅਸੀਂ। ਤੇ ਮੇਰੀ ਬੈਕ ਸਾਈਡ 'ਤੇ ਜਿਹੜਾ ਵਾ ਉਹ ਹੈਗਾ ਵਾ ਸਾਰਾ ਮੋਟਰਸਾਈਕਲ ਸਟੈਂਡ। ਤੇ ਇੱਧਰ ਵੀ ਇੱਕ ਸਾਹਮਣੇ ਸ਼ਿਵ ਮੰਦਿਰ ਆ, ਇਸ ਪਾਸੇ ਸ਼ਿਵ ਮੰਦਿਰ ਆ, ਇਹਦੀ ਨਿਸ਼ਾਨੀ ਤੁਸੀਂ ਰੱਖ ਸਕਦੇ ਹੋ। ਤੇ ਇਹ ਆ ਜੀ ਗੁਰਦੁਆਰਾ ਸਾਹਿਬ ਨਾਨਕ ਚੱਕ baba ਸ਼੍ਰੀ ਚੰਦ ਜੀ ਦਾ। ਤੇ ਹੁਣ ਅਸੀਂ ਅੰਦਰ ਚੱਲੇ ਹਾਂ ਤੇ ਦਰਸ਼ਨ ਕਰਦੇ ਹਾਂ, ਨਾਲੋਂ ਨਾਲ ਤੁਹਾਨੂੰ ਇਤਿਹਾਸ ਦੱਸਦੇ ਹਾਂ। ਬਟਾਲਾ ਸ਼ਹਿਰ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਅਸਥਾਨ ਕਰਕੇ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਗੁਰੂ ਨਾਨਕ ਦੇਵ ਜੀ ਦੇ ਮਾਤਾ ਸੁਲੱਖਣੀ ਜੀ ਦੀ ਕੁੱਖੋਂ ਦੋ ਪੁੱਤਰਾਂ baba shri chand ji ਤੇ ਬਾਬਾ ਲਖਮੀ ਦਾਸ ਜੀ ਨੇ ਜਨਮ ਲਿਆ। ਬਾਬਾ ਲਖਮੀ ਦਾਸ ਜੀ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਮਿਲਦੀ ਤੇ ਅੱਜ ਅਸੀਂ ਗੱਲ ਕਰਦੇ ਹਾਂ ਧੰਨ ਧੰਨ baba shri chand ji ਬਾਰੇ। ਜੁੜੇ ਰਹਿਣਾ। ਉਦਾਸੀਨ ਮੱਤ ਦੇ ਮੋਢੀ baba shri chand ji ਦੇ ਅਸਥਾਨ ਤੇ ਸ਼ਰਧਾਲੂ ਪੂਰੇ ਭਾਰਤ ਵਿੱਚ ਮਿਲਦੇ ਹਨ। ਅੱਜ ਅਸੀਂ ਆਏ ਹਾਂ ਬਟਾਲਾ ਵਿੱਚ ਪੈਂਦੇ ਪਿੰਡ ਨਾਨਕ ਚੱਕ ਦੇ ਵਿੱਚ। baba shri chand ji ਦਾ ਤਪ ਸਥਾਨ ਹੋਣ ਕਰਕੇ ਦੁਨੀਆ ਭਰ ਵਿੱਚ ਪ੍ਰਸਿੱਧ ਹੈ। ਇਤਿਹਾਸਕ ਪਿੰਡ ਨਾਨਕ ਚੱਕ ਦੇ ਇਤਿਹਾਸ ਬਾਰੇ ਜਾਣਕਾਰੀ ਅਨੁਸਾਰ ਬਾਦਸ਼ਾਹ ਜਹਾਂਗੀਰ ਨੇ ਆਪਣੇ ਮੁਰਸ਼ਦ ਮੀਆਂ ਮੀਰ ਨੂੰ ਪੁੱਛਿਆ ਕਿ ਜਿਸ ਤਰ੍ਹਾਂ ਮੈਂ ਇਸ ਸਮੇਂ ਸਾਰੇ ਬਾਦਸ਼ਾਹਾਂ ਦਾ ਬਾਦਸ਼ਾਹ ਹਾਂ, ਕੀ ਤੁਹਾਡਾ ਵੀ ਕੋਈ ਪੀਰਾਂ ਦਾ ਪੀਰ ਹੈ? ਤਾਂ ਮੀਆਂ ਮੀਰ ਜੀ ਨੇ ਕਿਹਾ ਕਿ ਇਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ baba ਸ਼੍ਰੀ ਚੰਦ ਜੀ ਸਾਡੇ ਪੀਰਾਂ ਦੇ ਪੀਰ ਤੇ ਅੱਲਾ ਦੇ ਰੂਪ ਹਨ, ਜੋ ਕਿ ਇਸ ਸਮੇਂ ਨਾਨਕ ਚੱਕ ਹਨ। ਬਾਦਸ਼ਾਹ ਨੇ ਮਿਲਣ ਦੀ ਚਾਹਤ ਕੀਤੀ ਤੇ ਹਾਥੀ ਦੀ ਸ਼ਾਹੀ ਸਵਾਰੀ ਨਾਨਕ ਚੱਕ ਬਾਬਾ ਜੀ ਕੋਲ ਲਾਹੌਰ ਆਉਣ ਲਈ ਭੇਜੀ। ਫਿਰ baba ਸ਼੍ਰੀ ਚੰਦ ਜੀ ਨੇ ਕਿਹਾ ਕਿ ਸਾਡੀ ਲੋਈ ਹਾਥੀ ਉੱਪਰ ਰੱਖੋ ਤੇ ਅਸੀਂ ਵੀ ਆਉਂਦੇ ਹਾਂ। ਫਿਰ ਲੋਈ ਹਾਥੀ ਉੱਪਰ ਰੱਖ ਤੀ ਤਾਂ ਹਾਥੀ ਜ਼ਮੀਨ ਵਿੱਚ ਧੱਸ ਗਿਆ। ਜਦੋਂ ਹਾਥੀ ਜ਼ਮੀਨ ਵਿੱਚ ਧੱਸ ਗਿਆ ਤਾਂ ਹਾਥੀ ਚੀਕਾਂ ਮਾਰਨ ਲੱਗ ਪਿਆ।
baba shri chand ji ਨੇ ਕਿਹਾ ਕਿ ਹਾਥੀ ਤਾਂ ਸਾਡੀ ਲੋਈ ਦਾ ਭਾਰ ਨਹੀਂ ਚੁੱਕ ਸਕਿਆ, ਸੋ ਤੁਸੀਂ ਜਾਓ, ਅਸੀਂ ਆਪੇ ਦਰਸ਼ਨ ਦਿਆਂਗੇ। ਫਿਰ baba shri chand ji ਆਕਾਸ਼ ਮਾਰਗ ਰਾਹੀਂ ਲਾਹੌਰ ਜਹਾਂਗੀਰ ਦੇ ਦਰਬਾਰ ਪਹੁੰਚ ਗਏ ਤਾਂ ਉਸ ਵਕਤ ਜਹਾਂਗੀਰ ਦਾ ਪੁੱਤਰ ਕੋਠੇ ਤੋਂ ਡਿੱਗ ਕੇ ਮਰ ਗਿਆ। ਜਹਾਂਗੀਰ ਨੇ baba shri chand ji ਅੱਗੇ ਤਰਲਾ ਕੀਤਾ ਤਾਂ ਬਾਬਾ ਜੀ ਨੇ ਆਪਣੇ ਕੋਲੋਂ ਜਲ ਛਿੜਕ ਕੇ ਜਹਾਂਗੀਰ ਦੇ ਪੁੱਤਰ ਨੂੰ ਜਿੰਦਾ ਕਰ ਦਿੱਤਾ ਤੇ ਆਪ ਅਲੋਪ ਹੋ ਗਏ। ਫਿਰ ਬਾਦਸ਼ਾਹ ਜਹਾਂਗੀਰ ਰਾਣੀਆਂ ਸਮੇਤ ਹੀਰੇ ਜਵਾਹਰਾਤ ਲੈ ਕੇ ਬਾਬਾ ਜੀ ਕੋਲ ਨਾਨਕ ਚੱਕ ਵਿੱਚ ਆਪ ਆਏ, ਪਰ ਬਾਬਾ ਜੀ ਨੇ ਕੁਝ ਵੀ ਲੈਣ ਤੋਂ ਇਨਕਾਰ ਕਰ ਦਿੱਤਾ ਤੇ ਬਾਦਸ਼ਾਹ ਜਹਾਂਗੀਰ ਨੇ 700 ਵਿੱਘੇ ਜ਼ਮੀਨ baba shri chand ji ਪਰਗਨਾ ਦੇ ਨਾਂ ਤੇ ਬਾਬਾ ਜੀ ਨੂੰ ਦੇ ਦਿੱਤੀ, ਜੋ ਬਾਅਦ ਵਿੱਚ baba shri chand ji ਨੇ ਬਾਬਾ ਧਰਮਚੰਦ ਜੀ ਦੇ ਗਊਆਂ ਚਾਰਨ ਲਈ ਦੇ ਦਿੱਤੀ। ਚਲੋ ਜੀ, ਹੁਣ ਅੰਦਰ ਚੱਲੀਏ ਤੇ ਮੱਥਾ ਟੇਕੀਏ ਤੇ ਅੰਦਰ ਦਾ ਦੇਖੋ ਨਜ਼ਾਰਾ ਤੁਸੀਂ ਧੰਨ ਧੰਨ baba shri chand ji ਦੇ ਅਸਥਾਨਾਂ ਦਾ। ਦਰਸ਼ਨ ਅਸੀਂ ਅੰਦਰੋਂ ਕਰ ਆਏ ਹਾਂ ਤੇ ਇਹ ਸਾਹਮਣੇ ਲਿਖਿਆ ਜੀ aarti baba shri chand ji ਦੀ, ਉਹਨਾਂ ਨੇ ਆਰਤੀ ਜਿਹੜੀ ਲਿਖੀ ਸੀਗੀ। ਤੇ ਮੇਰੀ ਬੈਕ ਸਾਈਡ ਤੇ ਪਿੱਛੇ ਬਾਬਾ ਹਰੀਦਾਸ ਜੀ ਦੀ ਸਮਾਧੀ ਹੈ ਇੱਧਰ। ਇਹ ਆ ਜੀ ਇੱਧਰ ਬਾਬਾ ਹਰੀਦਾਸ ਜੀ ਦੀ ਸਮਾਧੀ। ਵੈਰੀ ਗੁੱਡ। ਇਹ ਬੱਚੇ ਮਿਲੇ ਸਾਨੂੰ, ਬਹੁਤ ਬੱਚੇ ਤੇਜ਼ ਸੀਗੇ ਤੇ ਆਵਾਜ਼ ਉਸ ਵੇਲੇ ਬੰਦ ਹੋ ਗਈ ਸੀਗੀ ਤੇ ਬਹੁਤ ਵਧੀਆ ਝਬਾਲ ਤੋਂ ਆਏ ਸੀਗੇ ਇਹ ਬੱਚੇ ਤੇ ਬਹੁਤ ਪ੍ਰੇਮ ਨਾਲ ਮਿਲੇ ਮੈਨੂੰ ਤੇ ਗੱਲਾਂ ਬਾਤਾਂ ਕੀਤੀਆਂ ਹੋਰ ਵੀ। ਤੇ ਇਹ ਆ ਜੀ ਸਾਹਮਣੇ ਬਾਬਾ ਹਰੀਦਾਸ ਜੀ ਦੀ ਸਮਾਧੀ ਤੇ ਇਹ ਉਹਨਾਂ ਦਾ ਬਿਲਕੁਲ baba shri chand ji ਦੇ ਅਸਥਾਨ ਦੇ ਬਿਲਕੁਲ ਸਾਹਮਣੇ ਬਣਿਆ ਪਿਆ ਤੇ ਬਹੁਤ ਸੋਹਣਾ ਸਥਾਨ ਹੈ ਵੀ। ਤੇ ਸਾਹਮਣੇ ਆ baba shri chand ji ਦਾ ਸਥਾਨ ਤੇ ਇਹ ਆ ਬਾਬਾ ਹਰੀਦਾਸ ਜੀ ਦੀ ਸਮਾਧੀ। ਇੱਕ ਹੋਰ ਸਾਖੀ ਤੁਹਾਨੂੰ ਦੱਸਦੇ ਹਾਂ। ਜਦੋਂ ਗੋਰਖਨਾਥ ਦੇ 84 ਚੇਲਿਆਂ ਨੇ ਜਦੋਂ baba shri chand ji ਦੀ ਮਹਿਮਾ ਸੁਣੀ ਤਾਂ ਹੰਕਾਰ ਵਿੱਚ ਆ ਕੇ ਕਿਹਾ ਕਿ ਅਸੀਂ ਘੋਰ ਤਪੱਸਿਆ ਕੀਤੀ ਹੈ, ਸਾਡੇ ਤੋਂ ਵੱਧ ਕਰਨੀ ਵਾਲਾ ਕੌਣ ਹੈ? ਇਹ ਵੇਖਣ ਲਈ ਉਹ ਆਕਾਸ਼ ਮਾਰਗ ਰਾਹੀਂ ਨਾਨਕ ਚੱਕ ਆ ਪਹੁੰਚੇ, ਜਿੱਥੇ ਬਾਬਾ ਜੀ ਭਗਤੀ ਵਿੱਚ ਲੀਨ ਸਨ। ਉਹਨਾਂ ਨੇ ਬਾਬਾ ਜੀ ਨਾਲ ਬਚਨ ਕੀਤੇ ਤੇ ਭੋਜਨ ਲਈ ਬੇਨਤੀ ਕੀਤੀ।
ਬਾਬਾ ਜੀ ਨੇ ਭਾਈ ਕਮਲੀਆ ਜੀ ਨੂੰ ਨਾਲ ਦੇ ਪਿੰਡ ਕਾਦਰਾਬਾਦ ਵਿੱਚ ਭਿੱਖਿਆ ਲਈ ਭੇਜਿਆ। ਸਿੱਧਾਂ ਨੇ ਕਰਾਮਾਤ ਨਾਲ ਪਿੰਡ ਵਾਸੀਆਂ ਦੇ ਮਨ ਬਦਲ ਦਿੱਤੇ ਤੇ ਕਿਸੇ ਵੀ ਘਰੋਂ ਕੁਝ ਵੀ ਭਿੱਖਿਆ ਨਾ ਮਿਲੀ। ਫਿਰ ਦੁਖੀ ਹੋ ਕੇ ਭਾਈ ਕਮਲੀਆ ਜੀ ਨੇ ਸਰਾਪ ਦੇ ਦਿੱਤਾ ਕਿ ਪਿੰਡ ਥੇਹ ਹੋ ਜਾਏ। ਉਹਨਾਂ ਨੇ ਆ ਕੇ ਸਾਰੀ ਗੱਲ ਬਾਬਾ ਜੀ ਨੂੰ ਸੁਣਾਈ। baba shri chand ji ਨੇ ਕਿਹਾ ਕਿ ਕਸੂਰ ਸਿੱਧਾਂ ਦਾ ਹੈ, ਪਿੰਡ ਵਾਸੀਆਂ ਦਾ ਨਹੀਂ, ਪਰ ਤੁਹਾਡਾ ਵਚਨ ਖਾਲੀ ਨਹੀਂ ਜਾਵੇਗਾ। ਜਾਓ ਤੇ ਪਿੰਡ ਵਾਸੀਆਂ ਨੂੰ ਹੋਕਾ ਦੇ ਦਿਓ ਕਿ ਪਿੰਡ ਖਾਲੀ ਕਰ ਦਿਓ, ਕਿਉਂਕਿ ਕੁਝ ਸਮੇਂ ਵਿੱਚ ਪਿੰਡ ਥੇਹ ਹੋ ਜਾਵੇਗਾ। ਇਹ ਸਾਰਾ ਕੌਤਕ ਦੇਖ ਕੇ ਸਿੱਧ ਸ਼ਰਮਿੰਦੇ ਹੋ ਗਏ ਤੇ baba shri chand ji ਕੋਲੋਂ ਮਾਫੀ ਮੰਗੀ ਤੇ ਸਿੱਧ ਹੰਕਾਰ ਤਿਆਗ ਕੇ ਵਾਪਸ ਹੀ ਹਿਮਾਲਿਆ ਚਲੇ ਗਏ। ਵੇਖਦਿਆਂ ਵੇਖਦਿਆਂ ਹੀ ਸਾਰਾ ਪਿੰਡ ਕਾਦਰਾਬਾਦ ਥੇਹ ਹੋ ਗਿਆ। ਫਿਰ ਪਿੰਡ ਵਾਸੀਆਂ ਨੇ ਬਾਬਾ ਜੀ ਕੋਲੋਂ ਮਾਫੀ ਮੰਗੀ ਤਾਂ ਬਾਬਾ ਜੀ ਨੇ ਕਿਹਾ ਕਿ ਜਦ ਇਸ ਬੋਹੜ ਦੀਆਂ ਜੜ੍ਹਾਂ ਥੇਹ ਤੱਕ ਪਹੁੰਚਣਗੀਆਂ ਤਾਂ ਇਹ ਪਿੰਡ ਵਸੇਗਾ। ਬਾਬਾ ਜੀ ਦੇ ਵਰ ਸਦਕਾ ਤਪ ਸਥਾਨ ਤੋਂ 1 ਕਿਲੋਮੀਟਰ ਦੀ ਦੂਰੀ ਤੇ ਜਦੋਂ ਬੋਹੜ ਦੀਆਂ ਜੜ੍ਹਾਂ ਪਹੁੰਚੀਆਂ ਤਾਂ ਇਹ ਪਿੰਡ ਕਾਦਰਾਬਾਦ ਫਿਰ ਤੋਂ ਆਬਾਦ ਹੋ ਗਿਆ। ਇੱਥੇ ਹੀ baba shri chand ji ਨੇ ਸਿੱਧ ਗੋਸ਼ਟ ਸਮੇਂ ਆਪਣੀ ਪਵਿੱਤਰ ਬਾਣੀ ਮਾਤਰਾ ਸ਼ਾਸਤਰ ਦਾ ਉਚਾਰਨ ਕੀਤਾ ਸੀਗਾ।
ਦੇਖ ਸਕਦੇ।
ਚਲੋ ਜੀ, ਹੁਣ ਤੁਹਾਨੂੰ ਧੂਣਾ ਸਾਹਿਬ ਦੇ ਦਰਸ਼ਨ ਕਰਵਾਈਏ ਤੇ ਇਤਿਹਾਸ ਜਿਹੜੀ ਆ ਉਹ ਮੈਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਆ। ਇੱਧਰ ਬਾਬਾ ਜੀ ਪ੍ਰਸ਼ਾਦ ਵਰਤਾ ਰਹੇ ਨੇ, ਇਸ ਪਾਸੇ ਸੰਗਤਾਂ ਕੁਛ ਬੈਠੀਆਂ, ਸੇਵਾਦਾਰ ਬੈਠੇ ਨੇ। ਤੇ ਇਹ ਆ ਜੀ ਧੂਣਾ ਸਾਹਿਬ ਤੇ ਦੁਪਹਿਰ ਦੇ ਵੱਜ ਗਏ ਨੇ 1:45। ਤੇ ਇਹ ਧੂਣਾ ਸਾਹਿਬ ਆ ਤੇ ਇਹ ਦਰਸ਼ਨ ਕਰੋ ਜੀ ਤੁਸੀਂ ਧੂਣਾ ਸਾਹਿਬ ਦੇ। ਇਹ ਆ ਜੀ baba shri chand ji ਦਾ ਅਖੰਡ ਧੂਣਾ ਤੇ ਅੱਜ ਵੀ ਧੁਖਦਾ ਪਿਆ, ਧੂਣਾ ਚੱਲਦਾ ਪਿਆ। ਤੇ ਇਹ ਆ ਜੀ baba shri chand ji ਦੀ ਮੂਰਤੀ। ਤੇ ਇੱਧਰ ਕੁਛ ਫੋਟੋਆਂ ਲੱਗੀਆਂ ਹੋਈਆਂ ਨੇ, ਇਹ ਵੀ ਤੁਸੀਂ ਦੇਖ ਲਓ। ਇਹ ਆ ਜੀ ਧੂਣਾ ਸਾਹਿਬ, baba shri chand ji ਦਾ ਸਥਾਨ। ਇੱਧਰ ਧੂਣਾ ਸਾਹਿਬ ਆ ਤੇ ਲਗਭਗ ਦਰਸ਼ਨ ਅਸੀਂ ਕਰ ਲਏ ਆ ਤੇ ਹੁਣ ਬਾਹਰ ਨਿਕਲਦੇ ਹਾਂ। ਇਸ ਪਾਸੇ ਤੁਸੀਂ ਦੇਖ ਸਕਦੇ ਹੋ, ਇਹ ਇਤਿਹਾਸ, ਉਸ ਸਮੇਂ ਦਾ ਇਤਿਹਾਸ ਜਿਹੜਾ ਉਹ ਪੂਰਾ ਲਿਖਿਆ ਹੋਇਆ ਵਾ। ਤੁਸੀਂ ਇਹਨੂੰ ਰੀਡ ਕਰ ਸਕਦੇ ਹੋ, ਜੋ ਮੈਂ ਤੁਹਾਨੂੰ ਦੱਸਿਆ ਉਹੀ ਲਿਖਿਆ ਹੋਇਆ।
ਇਸ ਪਾਸਿਓਂ ਅੰਦਰੋਂ ਦਰਸ਼ਨ ਕਰ ਆਏ ਆ ਤੇ ਤਪ ਸਥਾਨ ਮੰਦਿਰ ਭਗਵਾਨ baba shri chand ji. ਤੇ ਇਸ ਪਾਸੇ ਬਾਹਰ ਦੇਖੋ ਤੁਸੀਂ ਕਿੰਨੇ ਪੁਰਾਣੇ ਬੋਹੜ ਨੇ। ਤੇ ਇਹ ਇੱਧਰ ਲੰਗਰ ਹਾਲ ਆ ਤੇ ਲੰਗਰ ਹਾਲ 'ਚ ਵੀ ਸੰਗਤਾਂ ਜਿਹੜੀਆਂ ਉਹ ਲੰਗਰ ਛਕਦੀਆਂ ਪਈਆਂ ਨੇ। ਤੇ ਸਭ ਤੋਂ ਪੁਰਾਣੇ ਬੋਹੜ ਨੇ ਇਹ ਜਿਹੜੇ ਉਸ ਸਮੇਂ ਦੇ, ਜਦੋਂ baba shri chand ji ਨੇ ਕਿਹਾ ਸੀਗਾ ਕਿ ਜਦੋਂ ਬੋਹੜ ਦੀਆਂ ਟਾਹਣੀਆਂ ਜੜ੍ਹਾਂ ਇੱਥੋਂ ਤੱਕ ਪਹੁੰਚਣਗੀਆਂ ਤੇ ਫਿਰ ਇਹ ਪਿੰਡ ਵਸੂਗਾ। ਤੇ ਇਹ ਉਹ ਬੋਹੜ ਆ ਜਿਹਦੀਆਂ ਜੜ੍ਹਾਂ ਦੇਖੋ, ਵੱਖ-ਵੱਖ ਥਾਵਾਂ ਤੇ ਜੜ੍ਹਾਂ ਜਿਹੜੀਆਂ ਨੇ ਉਹ ਨਿਕਲੀਆਂ ਹੋਈਆਂ ਨੇ। ਤੇ ਇੱਥੇ ਲਿਖਿਆ ਜੀ, ਬੋਹੜ ਦੇ ਪੱਤੇ ਤੇ ਟਹਿਣੀਆਂ ਤੋੜਨਾ ਮਨ੍ਹਾ ਹੈ। ਇੱਧਰ ਵੀ ਦੇਖੋ ਤੁਸੀਂ ਇਸ ਪਾਸੇ, ਤੇ ਇਸ ਪਾਸੇ ਆ ਕਿੰਨੀਆਂ ਜੜ੍ਹਾਂ ਨੇ। ਇਹ ਉਸ ਟਾਈਮ ਦੇ ਜਿਹੜੇ ਆ ਉਹ ਬੋਹੜ ਦੀਆਂ ਜਿਹੜੀਆਂ ਜੜ੍ਹਾਂ ਨੇ ਇੱਥੇ ਨਿਕਲੀਆਂ ਹੋਈਆਂ ਨੇ। ਇਸ ਪਾਸੇ ਵੀ ਦੇਖ ਲਓ ਤੁਸੀਂ ਕਿੰਨੀਆਂ ਨੇ। ਇਹ ਸਭ ਬੋਹੜ ਜਿਹੜੇ ਆ ਹਰੇ ਭਰੇ ਨੇ ਅੱਜ ਵੀ ਉਸੇ ਤਰ੍ਹਾਂ ਹੀ। ਇਸ ਪਾਸੇ ਦੇਖ ਲਓ ਤੁਸੀਂ, ਇੱਧਰ ਵੀ ਇਹ ਹਰੀਆਂ ਭਰੀਆਂ ਜੜ੍ਹਾਂ ਨੇ। ਤੇ ਇੱਥੇ ਫੁਹਾਰਾ ਲੱਗਾ ਹੋਇਆ ਵਾ ਥੱਲੇ। ਇਸ ਪਾਸੇ ਵੀ ਦੇਖ ਲਓ ਤੁਸੀਂ, ਇਹ ਸਾਰਾ ਬੋਹੜ ਜਿਹੜਾ ਵਾ ਇਹ ਉਸ ਟਾਈਮ ਦਾ, ਮਤਲਬ ਬਾਬੇ ਸ਼੍ਰੀ ਚੰਦ ਜੀ ਨੇ ਜੋ ਵਰ ਦਿੱਤਾ ਸੀਗਾ, ਅੱਜ ਵੀ ਉਸੇ ਹਿਸਾਬ ਦੇ ਨਾਲ ਹੀ ਸਾਰਾ ਕੁਝ ਚੱਲਦਾ ਪਿਆ ਵਾ। ਤੇ ਇਹ ਆ ਜੀ ਬਾਬੇ ਸ਼੍ਰੀ ਚੰਦ ਜੀ ਦਾ ਇਤਿਹਾਸਕ ਸਥਾਨ ਤੇ ਬਹੁਤ ਆਨੰਦ ਆਇਆ ਇੱਥੇ ਆ ਕੇ। ਤੇ ਛਾਂ ਕਾਫੀ ਆ, ਗਰਮੀਆਂ 'ਚ ਵੀ ਇੱਥੇ ਬਹੁਤ ਠੰਡੀ ਛਾਂ ਹੁੰਦੀ ਹੈ। ਇਹ ਆ ਜੀ baba shri chand ji ਦਾ ਸਥਾਨ, ਪਿੰਡ ਜੰਗਲਾ। ਹੁਣ ਗੱਲ ਕਰਦੇ ਹਾਂ ਇੱਕ ਹੋਰ ਸਾਖੀ ਦੀ, ਜਿੱਥੇ baba shri chand ji ਭਗਤੀ ਕਰਦੇ ਸਨ ਤਾਂ ਮਾਈ ਹਰੋ ਵੀ ਬਾਬਾ ਜੀ ਦੀ ਸੇਵਾ ਕਰਦੇ ਸੀ। ਇੱਕ ਦਿਨ ਬਾਬਾ ਜੀ ਨੇ ਮਾਈ ਹਰੋ ਦੀ ਸੇਵਾ ਤੋਂ ਖੁਸ਼ ਹੋ ਕੇ ਕਿਹਾ, ਜਾ ਮਾਈ, ਹਰੀ ਭਰੀ ਹੋ ਜਾ। ਮਾਈ ਹਰੋ ਨੇ ਕਿਹਾ ਕਿ ਬਾਬਾ ਜੀ, ਮੈਂ ਤਾਂ ਵਿਧਵਾ ਹਾਂ, ਮੈਨੂੰ ਇਹ ਵਰ ਨਾ ਦਿਓ। ਫਿਰ ਬਾਬਾ ਜੀ ਨੇ ਬਲਦੀ ਬੋਹੜ ਦੀ ਲੱਕੜ ਗੱਡ ਦਿੱਤੀ ਤੇ ਕਿਹਾ ਕਿ ਜੇ ਮਾਈ ਹਰੋ ਹਰੀ ਭਰੀ ਨਹੀਂ ਹੋ ਸਕਦੀ ਤਾਂ ਤੂੰ ਹਰਾ ਭਰਾ ਹੋ ਜਾ। ਫਿਰ ਉਹ ਲੱਕੜ ਹਰੀ ਭਰੀ ਹੋ ਗਈ ਤਾਂ ਕਿਉਂਕਿ ਬਾਬਾ ਜੀ ਦਾ ਵਰ ਕਦੇ ਖਾਲੀ ਨਹੀਂ ਸੀ ਜਾ ਸਕਦਾ। ਅੱਜ ਉਹ ਬਹੁਤ ਵੱਡਾ ਬੋਹੜ ਦਾ ਦਰਖਤ ਹੈ, ਬਹੁਤ ਹੀ ਵਿਸ਼ਾਲ ਤੇ ਕਈ ਜਗ੍ਹਾ ਵਿੱਚ ਫੈਲਿਆ ਹੋਇਆ ਹੈ। ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਦੇ ਹਾਂ ਤੇ ਨਿਕਲਦੇ ਹਾਂ। ਕਾਫੀ ਵੱਡਾ ਲੰਗਰ ਹਾਲ ਆ, ਸੇਵਾਦਾਰ ਸੇਵਾ ਕਰ ਰਹੇ ਨੇ ਤੇ ਅਸੀਂ ਵੀ ਲੰਗਰ ਛਕਦੇ ਹਾਂ ਤੇ ਫਿਰ ਬਾਹਰ ਆਉਂਦੇ ਹਾਂ।
ਦਰਵਾਜ਼ੇ ਵੇਖ ਲਓ ਤੁਸੀਂ ਕਿੰਨੇ ਸੋਹਣੇ ਨੇ, ਕਿੰਨੇ ਸੋਹਣੀ ਕਲਾਕ੍ਰਿਤੀ ਕੀਤੀ ਹੋਈ ਹੈ ਦਰਵਾਜ਼ਿਆਂ ਦੇ ਉੱਤੇ ਵੀ ਤੇ ਉੱਪਰ ਤੱਕ ਆ ਛੱਤ ਤੱਕ। ਬਹੁਤ ਸੋਹਣੇ ਦਰਵਾਜ਼ੇ ਜਿਹੜੇ ਨੇ ਉਹ ਤਿਆਰ ਕੀਤੇ ਹੋਏ ਨੇ, ਬਿਲਕੁਲ ਲੱਕੜ ਦੇ, ਤੇ ਪਾਲਿਸ਼ ਜਿਹੜੀ ਆ ਮਾਰ ਕੇ ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ। ਦੇਖੋ ਤੁਸੀਂ, ਮੈਂ ਫਰੰਟ ਵੀ ਦਿਖਾ ਦੇਣਾ ਤੁਹਾਨੂੰ ਫੇਰ ਜਾਣ ਲੱਗਿਆ। ਤੇ ਦੇਖ ਲਓ ਸਾਹਮਣੇ ਕਿੰਨੀ ਸੋਹਣੀ ਚੀਜ਼ ਬਣੀ ਹੋਈ ਆ, ਪੁਰਾਤਨ ਦਿੱਖ ਦਿੱਤੀ ਹੋਈ ਆ ਪੂਰੇ ਗੇਟ ਨੂੰ। ਇਹ ਦੇਖ ਲਓ ਤੁਸੀਂ। ਇੱਧਰ ਤੁਸੀਂ ਸਾਹਮਣੇ ਦੇਖ ਲਓ baba shri chand ji ਦਾ ਤਪ ਸਥਾਨ ਤੇ ਇਹ ਆ ਗਈ ਪਾਰਕਿੰਗ। ਇੱਥੇ ਅਸੀਂ ਮੋਟਰਸਾਈਕਲ ਲਗਾਇਆ ਸੀ ਤੇ ਇਸ ਪਾਸੇ ਆ ਜਾਓ ਤੁਸੀਂ, ਇੱਧਰ ਆ ਜੀ ਸਰੋਵਰ। ਤੇ ਉਹ ਵੀ ਸਰੋਵਰ ਤੋਂ ਪਹਿਲਾਂ ਦੇਖ ਲਓ ਤੁਸੀਂ ਫੁੱਲ ਬੂਟੇ ਕਿੱਡੇ ਕਿੱਡੇ ਸੋਹਣੇ ਲਗਾਏ ਹੋਏ ਨੇ ਤੇ ਇੱਧਰ ਵੀ ਬੂਟੇ ਜਿਹੜੇ ਗਮਲਿਆਂ 'ਚ। ਤੇ ਇਹ ਆ ਗਿਆ ਲਿਖਿਆ ਜੀ ਬਾਉਲੀ ਸਾਹਿਬ ਵਿੱਚ ਕਿਸੇ ਵੀ ਪ੍ਰਕਾਰ ਦੀ ਵਸਤੂ ਕੋਈ ਨਾ ਪਾਈ ਜਾਵੇ ਬਾਹਰੋਂ। ਇਹ ਆ ਜੀ ਬਾਉਲੀ ਉਸ ਸਮੇਂ ਦੀ, ਜਿਹਨੂੰ ਸਰੋਵਰ ਵੀ ਆਪਾਂ ਕਹਿ ਸਕਦੇ ਹਾਂ। ਤੇ ਸੰਗਤਾਂ ਜਿਹੜੀਆਂ ਨੇ ਇਸ਼ਨਾਨ ਇੱਥੇ ਵੀ ਕਰਦੀਆਂ ਨੇ। ਤੇ ਇਹ ਆ ਜੀ ਤਪ ਸਥਾਨ baba shri chand ji ਦੇ, ਤੁਸੀਂ ਨਾਨਕ ਚੱਕ ਦੇ ਦਰਸ਼ਨ ਕਰ ਰਹੇ ਹੋ। ਤੇ ਇਹ ਆ ਜੀ ਬਾਉਲੀ, ਬਹੁਤ ਸੋਹਣਾ ਜਲ ਵਾ ਇਹਦੇ ਵਿੱਚ ਵੀ, ਸਾਫ ਸਫਾਈ ਤਕਰੀਬਨ ਠੀਕ ਠਾਕ ਆ, ਵਧੀਆ ਵਾ। ਤੇ ਸੰਗਤਾਂ ਪੰਜ ਇਸ਼ਨਾਨਾਂ ਤੇ ਕੁਝ ਸੰਗਤਾਂ ਇੱਥੇ ਇਸ਼ਨਾਨ ਵੀ ਕਰਦੀਆਂ ਨੇ। ਬਹੁਤ ਸ਼ਰਧਾ ਦਾ ਕੇਂਦਰ ਵਾ ਇਹ ਅਸਥਾਨ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਨੇ ਉਹ ਇੱਥੇ ਆਉਂਦੀਆਂ ਨੇ। ਇੱਕ ਸਾਨੂੰ ਸੰਗਤਾਂ ਮਿਲੀਆਂ ਸੀਗੀਆਂ, ਬੱਚੇ ਛੋਟੇ ਛੋਟੇ, ਤੁਸੀਂ ਦੇਖੇ ਕਲਿੱਪ 'ਚ ਆਵਾਜ਼ ਨਹੀਂ ਆਈ ਉਹਨਾਂ ਦੀ, ਤਾਂ ਉਹ ਬੱਚੇ ਆਏ ਸੀਗੇ ਝਬਾਲ ਤੋਂ, ਉਹਨਾਂ ਵਾਪਸ ਜਾਣਾ ਹੁਣ। ਇਹ ਆ ਜੀ ਸਰੋਵਰ। ਤੇ ਹੁਣ ਅਸੀਂ ਚੱਲੀਏ ਤੇ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ।
ਇਹ ਸੀ ਜੀ ਧੰਨ ਧੰਨ baba shri chand ji ਦਾ ਤਪ ਸਥਾਨ, ਜਿੱਥੇ ਜਹਾਂਗੀਰ ਦੇ ਆਉਣ ਦਾ ਵੀ ਜ਼ਿਕਰ ਹੁੰਦਾ ਤੇ ਸਿੱਧ ਵੀ ਇੱਥੇ ਆਏ ਨੇ ਤੇ ਮਾਈ ਹਰੋ ਨੂੰ ਜਿਹੜਾ ਇੱਥੇ ਵਰ ਦਿੱਤਾ ਸੀਗਾ baba shri chand ji ਨੇ, ਤੇ ਇਹ ਉਹਨਾਂ ਦਾ ਤਪ ਸਥਾਨ ਆ ਪਿੰਡ ਜਾਂਗਲਾ ਨਾਨਕ ਚੱਕ। ਤੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਆ। ਲਾਈਕ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਮਿਲਦੇ ਆ ਅਗਲੀ ਫੇਰ ਵੀਡੀਓ 'ਚ। baba shri chand ji ਦੀ ਸੀਰੀਜ਼ ਚੱਲਦੀ ਪਈ ਆ ਤੇ ਅਗਲੀ ਵੀਡੀਓ 'ਚ ਕਿਸੇ ਨਵੇਂ ਇਤਿਹਾਸਕ ਸਥਾਨ ਤੋਂ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।